ਚੇਤ ਗੋਵਿੰਦ ਅਰਾਧੀਏ ਹੋਵੇ ਅਨੰਦ ਘਣਾ। ਨਾਨਕਸ਼ਾਹੀ ਕੈਲੰਡਰ ਦੇ ਅਨੁਸਾਰ ਚੇਤ ਸਾਲ ਦਾ ਪਹਿਲਾ ਮਹੀਨਾ ਹੈ। ਚੇਤ ਮਹੀਨੇ ਤੋਂ ਹੀ ਪਾਰਸੀਆਂ ਦਾ ਨਵਾਂ ਸਾਲ ਨਵਰੋਜ਼ ਸ਼ੁਰੂ ਹੁੰਦਾ ਹੈ। ਨਾਨਕਸ਼ਾਹੀ ਸਾਲ ਦਾ ਆਧਾਰ ਗੁਰੂ ਨਾਨਕ ਦੇਵ ਵੱਲੋਂ ਰਚਿਤ 12 ਮਾਹ ਤੁਖਾਰੀ ਨੂੰ ਹੀ ਮੰਨਿਆ ਜਾਂਦਾ ਹੈ। ਗੁਰਮੁਖੀ ਲਿਪੀ ਵਿੱਚ ਪਹਿਲੀ ਵਾਰ 12 ਮਾਹ ਦੀ ਰਚਨਾ ਵੀ ਗੁਰੂ ਨਾਨਕ ਦੇਵ ਜੀ ਵੱਲੋਂ ਹੀ ਕੀਤੀ ਗਈ, ਜੋ ਸਾਹਿਬ ਸ੍ਰੀ ਆਦਿ ਗ੍ਰੰਥ ਵਿੱਚ ਸ਼ਾਮਲ ਹੈ। ਚੇਤ ਮਹੀਨੇ ਦਾ ਫੁੱਲਾਂ ਨਾਲ ਖਾਸ ਸੰਬੰਧ ਹੈ ਅਤੇ ਪਰਿੰਦੇ ਜੰਗਲਾਂ ਵਿੱਚ ਕੁਦਰਤ ਦੇ ਗੀਤ ਗਾਉਣ ਲੱਗ ਜਾਂਦੇ ਹਨ ਅਤੇ ਰੁੱਖ ਬੂਟਿਆਂ ਤੇ ਵੀ ਨਵੇਂ ਪੱਤੇ ਫੁੱਟ ਪੈਂਦੇ ਹਨ। ਚੇਤ ਮਹੀਨਾ ਚੜ੍ਹਦਾ ਹੈ, ਕਣਕੀ ਸੋਨਾ ਮੜ੍ਹਦਾ ਹੈ ਤੇ ਕਿਸਾਨਾਂ ਵੱਲੋਂ ਇਸ ਨਵੇਂ ਸਾਲ ਦਾ ਆਗਮਨ ਕੁਛ ਇਸ ਤਰ੍ਹਾਂ ਕੀਤਾ ਜਾਂਦਾ ਹੈ ਕਿ ਉਹ ਆਪਣੇ ਬਰੂਹਾਂ ਤੇ, ਦਰਵਾਜ਼ਿਆਂ ਤੇ, ਘਰ ਦੀਆਂ ਕੰਧਾਂ ਤੇ ਰੰਗ ਬਰੰਗੇ ਤਰੀਕਿਆਂ ਨਾਲ ਫੁੱਲ ਬੂਟੇ ਅਤੇ ਜਨੌਰਾਂ ਦੇ ਚਿੱਤਰ ਉਲੀਕਦੇ ਹਨ। ਕੁਦਰਤ ਜਦੋਂ ਚੇਤ ਮਹੀਨੇ ਵਿੱਚ ਮੇਲਦੀ ਹੈ ਤਾਂ ਚਾਰੇ ਪਾਸੇ ਮਹਿਕਾਂ ਫੈਲ ਜਾਂਦੀਆਂ ਹਨ। ਜਦੋਂ ਚੇਤ ਚੜ੍ਹਦਾ ਹੈ ਤੇ ਪੌ ਫੁੱਟਦੇ ਸਾਰ ਹੀ ਸਾਰੇ ਪਾਸੇ ਮਹਿਕਾਂ ਫੈਲੀਆਂ ਹੁੰਦੀਆਂ ਹਨ। ਉੱਤਰੀ ਭਾਰਤ ਵਿੱਚ ਅੰਬਾਂ ਤੇ ਫਲਦਾਰ ਬੂਟਿਆਂ, ਲੀਚੀਆਂ, ਆੜੂਆਂ ਆਦਿ ਨੂੰ ਬੂਰ ਪੈ ਜਾਂਦਾ ਹੈ। ਸਰ੍ਹੋਂ ਨੂੰ ਦਾਣਾ ਪੈ ਜਾਂਦਾ ਹੈ ਤੇ ਕਣਕ ਦੀਆਂ ਬੱਲੀਆਂ ਤੇ ਰੌਣਕ ਆ ਜਾਂਦੀ ਹੈ ਤੇ ਕਿਸਾਨ ਸੱਚਮੁੱਚ ਹੀ ਖੁਸ਼ੀ ਵਿੱਚ ਝੂਮ ਉੱਠਦਾ ਹੈ। ਚੇਤ ਮਹੀਨੇ ਵਿੱਚ ਜਿੱਥੇ ਫਸਲਾਂ ਦੇ ਆਉਣ ਦਾ ਖੁਸ਼ੀ ਵਜੋਂ ਅਤੇ ਇਸ ਨਵੇਂ ਸਾਲ ਦੀ ਖੁਸ਼ੀ ਵਿੱਚ ਇਹ ਦਿਨ ਮਨਾਇਆ ਜਾਂਦਾ ਹੈ। ਚੇਤ ਮਹੀਨੇ ਵਿੱਚ ਹੀ ਬਸੰਤ ਰੁੱਤ ਸ਼ੁਰੂ ਹੋ ਕੇ ਵਿਸਾਖ ਦੇ ਅੰਤ ਤੱਕ ਚੱਲਦੀ ਹੈ ਤੇ ਚੰਦਰਮਾ ਜਿਸ ਨਛੱਤਰ ਵਿੱਚ ਹੁੰਦਾ ਹੈ, ਭਾਵ ਉਹ ਹੀ ਦੇਸੀ ਮਹੀਨਾ ਹੁੰਦਾ ਹੈ। ਇਸ ਕਰਕੇ ਇਹ ਚਿੱਤਰਾ ਨਛੱਤਰ ਵਿੱਚ ਹੁੰਦਾ ਹੈ। ਚੇਤ ਦੇ ਮਹੀਨੇ ਵਿੱਚ ਕੌੜੇ, ਤਿੱਖੇ ਤੇ ਕਸੈਲੇ ਸਵਾਦ ਵਾਲੇ ਭੋਜਨ ਖਾਣ ਦੀ ਸਲਾਹ ਦਿੱਤੀ ਜਾਂਦੀ ਹੈ। ਕਣਕ, ਚੌਲ, ਪੁਰਾਣਾ ਬਾਜਰਾ ਆਦਿ ਅਤੇ ਖੱਟੇ ਤੇ ਮਿੱਠੇ ਸਵਾਦ ਵਾਲੇ ਭੋਜਨਾਂ ਤੋਂ ਨਾਂਹ ਕੀਤੀ ਜਾਂਦੀ ਹੈ ਅਤੇ ਦਿਨੇ ਸੌਣਾ ਵੀ ਮੁਨਾਸਬ ਨਹੀਂ ਸਮਝਿਆ ਜਾਂਦਾ। ਪੰਜਾਬੀ ਲੋਕ ਗੀਤਾਂ ਵਿੱਚ ਵੀ ਚੇਤ ਮਹੀਨੇ ਦਾ ਜ਼ਿਕਰ ਆਉਂਦਾ ਹੈ। ਚੜ੍ਹਿਆ ਮਹੀਨਾ ਚੇਤ, ਦਿਲਾਂ ਦੇ ਭੇਤ ਕੋਈ ਨਹੀਂ ਜਾਣਦਾ, ਉਹ ਗਿਆ ਪਰਦੇਸ ਜੋ ਸਾਡੇ ਹਾਣ ਦਾ। ਚੇਤਰ ਨਾ ਜਾਈਂ ਚੰਨਾ ਖਿੜੀ ਬਹਾਰ ਵੇ, ਇੱਕ ਹੋਰ ਲੋਕ ਗੀਤ ਹੈ ਜੋ ਚੇਤ ਮਹੀਨੇ ਦੇ ਨਾਲ ਸੰਬੰਧਿਤ।
ਚੜ੍ਹ ਪਿਆ ਚੇਤਰ ਸੁਹਾਵਾ, ਮਿੱਠੀਆਂ ਵਗਣ ਹਵਾਈਂ, ਬਾਗੀਂ ਖਿੜੀਆਂ ਬਹਾਰਾਂ, ਖੁਸ਼ੀਆਂ ਡੁੱਲ ਡੁੱਲ ਪਾਈਂ। ਚੇਤ ਮਹੀਨੇ ਦੀ ਆਮਦ ਤੇ ਖੁਸ਼ੀਆਂ ਪੁਰਾਤਨ ਲੋਕ ਮਨਾਉਂਦੇ ਸੀ। ਅੱਜ ਕੱਲ੍ਹ ਦੇ ਬਹੁਤ ਸਾਰੇ ਬੱਚਿਆਂ ਨੂੰ ਅੰਗਰੇਜ਼ੀ ਮਹੀਨੇ ਦੇ ਚੱਕਰਾਂ ਦੇ ਵਿੱਚ ਆਪਣੇ ਜੋ ਮਹੀਨੇ ਹਨ, ਉਹ ਵਿਸਰ ਗਏ ਹਨ। ਆਓ ਇੱਕ ਹੰਭਲਾ ਮਾਰੀਏ ਤਾਂ ਕਿ ਸਾਡੇ ਬੱਚਿਆਂ ਨੂੰ ਆਪਣੇ ਇਸ ਦੇਸੀ ਮਹੀਨੇ ਦੇ ਬਾਰੇ ਪਤਾ ਚੱਲ ਸਕੇ। ਅੰਤ ਵਿੱਚ ਨਵੇਂ ਸਾਲ ਦੀਆਂ ਖੁਸ਼ਾਮਦੀਦ ਤੇ ਰੁੱਤ ਸਰਸ ਬਸੰਤ ਮਾਹੇ, ਚੇਤ ਵਿਸਾਖ ਸੁਖ ਮਾਸ ਜੀਓ। ਧੰਨਵਾਦ।